ਇਸ ਦੇਸ਼ ਦੀ ਪਾਰਲੀਮੈਂਟ 'ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦੇ ਆ, ਅਫਸੋਸ ਦੇ ਦੋ ਸ਼ਬਦ ਨੇ ਕਿ ਇੰਨੇ ਲੋਕ ਇਹਨਾਂ ਬਾਰਡਰਾਂ ਤੇ ਮਾਰੇ ਗਏ, ਸੋਲਾਂ ਹੁਣ ਮਰ ਗਏ। ਨਹੀਂ, ਤੁਸੀਂ ਹਮੇਸ਼ਾ ਨਹੀਂ ਜੀ, ਜਿਹੜੀ ਮੈਂ ਗੱਲ ਕਰਦਾ, ਸੋਲਾਂ ਹੁਣ ਮਰ ਗਏ, ਚਾਰ ਸੌ ਇੱਕੀ ਦੀ ਸਾਡੇ ਕੋਲ ਲਿਸਟ ਹੈ, ਤੁਸੀਂ ਹਸਪੀਟਲਾਂ ਤੋਂ ਲੈ ਲਓ। ਸੋਲਾਂ ਮਰ ਗਏ, ਤੇਤੀ ਜਿਹੜੇ ਨੇ ਲਾਈਫ ਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪ ਹੋ ਗਏ, ਇੱਕ ਮੈਂਟਲੀ ਰਿਟਾਰਡਡ ਹੋ ਗਿਆ। ਕੀ ਇਹ ਸਰਕਾਰ ਦਾ ਤਸ਼ੱਦਦ ਨਹੀਂ? ਤੇ ਦੇਸ਼ ਦੀ ਰਾਜਧਾਨੀ ਜਿਹੜੀ
ਗੁਰਦਾਸਪੁਰ ਦਾ, ਜੇ ਤੁਸੀਂ ਕੋਈ ਸਾਡੇ ਮੂੰਹ ਚੋਂ ਕੋਈ ਆਪਾਂ ਕੋਈ ਐਸੀ ਸ਼ਬਦ ਜਿਹੜੇ ਕਿਸੇ ਨੂੰ ਪਿੰਚ ਕਰਨ ਜਾਂ ਦੇਣ ਨਹੀਂ ਕਿਤੇ, ਹਮੇਸ਼ਾ ਤੁਹਾਡੀ ਗੱਲ ਹੀ ਕੀਤੀ, ਜੋ ਸਹੀ ਗੱਲ ਸੀ ਉੱਥੇ ਜਾ ਕੇ ਰੱਖੀ ਆ। ਪਰ ਜੇ
ਉਹ ਥੋੜੀ ਥੋੜੇ ਸ਼ਬਦਾਂ 'ਚ ਵਧੀਆ, ਸ਼ਬਦਾਂ 'ਚ ਗੱਲ ਥੋੜੀ ਸੋਹਣੀ ਲੱਗਦੀ। ਮੈਂ ਕਹਿੰਦਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਅਫਸਰ ਦਾ, ਉਹਨਾਂ ਦੀ ਵੀ ਗੱਲ ਸੁਣਨੀ ਚਾਹੀਦੀ। ਐਮਐਸਪੀ ਕਿੱਦਾਂ ਵਧੀ, ਇਹ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ। ਐਮਐਸਪੀ ਜਿਹੜੀ ਆ ਉਹ ਦੇਸ਼ ਦੀਆਂ
ਧੱਕੋ ਨਾ ਇੰਨਾ।
ਨਾ ਤਾਂ ਕੋਈ ਯਾਰ ਪਿੱਛੇ ਥੋੜੇ।
ਸਰਕਾਰਾਂ ਦਾ ਉਹਦੇ ਵਿੱਚ ਕੋਈ ਵੱਡਾ ਰੋਲ ਨਹੀਂ, ਤੁਹਾਡਾ ਇੱਕ ਐਕਟ ਹੈ ਜਿਹਨੂੰ ਤੁਸੀਂ ਸੀਏਸੀਪੀ ਕਹਿੰਦੇ ਹੋ।
ਆਹ ਡੇ ਮੀਡੀਆ ਵਾਲੇ।
ਸੀਏਸੀਪੀ ਇਨਫਲੇਸ਼ਨ ਨਾਲ ਜੁੜੀ ਹੋਈ ਆ। ਜਦੋਂ ਇਨਫਲੇਸ਼ਨ ਇਨਕਰੀਜ਼ ਹੋਊਗੀ, ਸੀਏਸੀਪੀ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਪੁਆਇੰਟ ਛੇ ਪਰਸੈਂਟ ਜਿਹੜੀ ਆ ਵਾਧਾ ਹੋਣਾ ਹੀ ਹੋਣਾ। ਇਹਦੇ ਵਿੱਚ ਇਹ ਨਹੀਂ ਕਿ ਸਰਕਾਰਾਂ ਐਮਐਸਪੀ ਰੋਕ ਦੇਣਗੀਆਂ। ਉਦਣ ਰੋਕੋਗੇ ਤੁਸੀਂ ਜਿੱਦਣ ਇੱਕ ਕਾਰਪੋਰੇਟ ਨੂੰ ਸਭ ਕੁਝ ਦੇ ਕੇ ਸੀਏਸੀਪੀ ਬੰਦ ਕਰ ਦਿਓ, ਜਿੱਦਣ ਮੰਡੀ ਐਕਟ ਤੁਸੀਂ ਤੋੜ ਜਾਓਗੇ ਉਦਣ। ਇਹਦੇ ਵਿੱਚ ਸਰਕਾਰ ਇਹਦੇ ਵਿੱਚ ਸਰ ਸਰਕਾਰ ਕ੍ਰੈਡਿਟ ਲਈ ਜਾਵੇ ਕਿ ਅਸੀਂ ਐਮਐਸਪੀ ਵਧਾਤੀ, ਕਿਸਾਨ ਅੰਦੋਲਨ ਸ਼ੁਰੂ ਹੋਇਆ ਤੇ ਐਮਐਸਪੀ ਕਹਿਤਾ ਜੀ ਅਸੀਂ ਐਮਪੀ ਚ ਦਿੰਨੇ ਆ, ਐਮ ਉੱਥੇ ਹੈ ਹੀ ਨਹੀਂ ਜੀ।
ਮੰਡੀ ਐਕਟ ਸੈਂਟਰ ਦੇ ਹੱਥ 'ਚ ਨਹੀਂ ਹੈਗਾ, ਉਹ ਸਟੇਟ ਗਵਰਨਮੈਂਟ ਦਾ।
ਤੁਸੀਂ ਝੂਠ ਕਿਉਂ ਬੋਲਦੇ ਹੋ?
ਆਪਾਂ ਉਹ ਨਹੀਂ ਨਹੀਂ ਸੁਣੋ ਗੱਲ, ਚੰਡੀਗੜ੍ਹ ਕੋਈ ਨਹੀਂ ਆਇਆ, ਆਪਾਂ ਇੱਕ ਦਿਨ ਇੱਥੇ ਰੱਖ ਲੈਂਦੇ ਹਾਂ। ਆਪਾਂ ਜੀ ਆਪਾਂ ਇੱਥੇ ਬੈਠੀਏ, ਆਪਾਂ ਤੇ ਗੁਰਦਾਸਪੁਰ ਦੀ ਗੱਲ ਕਰਨੀ ਹੈ ਨਾ ਜੀ।
ਹਾਂਜੀ, ਨਾ ਨਾ ਜੀ, ਨਾ ਨਾ ਨਾ
ਤੁਸੀਂ ਗੁਰਦਾਸਪੁਰ ਨੂੰ ਰਿਪਰੈਜ਼ੈਂਟ ਨਹੀਂ
ਸੌ ਵੀਹ ਸੰਤ ਗੁਰਦਾਸਪੁਰ ਦੇ ਲੱਗੇ ਆ ਸੰਭੂ ਬਾਰਡਰ ਤੇ, ਉੱਥੇ ਚੱਲ ਜਾਓ।
ਨਾ ਨਾ, ਸਾਨੂੰ ਕੋਈ ਨਹੀਂ। ਠੀਕ ਹੈ ਜੀ, ਸਾਨੂੰ ਗੁਰਦਾਸਪੁਰ ਨਹੀਂ, ਅਸੀਂ ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੀ ਹਿੱਤ ਦੀ ਗੱਲ ਕਰਦੇ ਹਾਂ।
ਹਾਂ,
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ, ਖੜੇ ਗੁਰਦਾਸਪੁਰ 'ਚ ਗੱਲ ਮੰਨ ਜਾਓ ਤੁਸੀਂ।
ਨਹੀਂ ਮਸਲਾ ਆਪਣੇ ਖੜੇ ਗੁਰਦਾਸਪੁਰ ਆਪਾਂ। ਹਾਂਜੀ, ਨਹੀਂ ਨਹੀਂ
ਹਾਂ,
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਅਸੀਂ
ਤੁਹਾਡੀ ਆਵਾਜ਼ ਕੱਲ।
ਠੀਕ ਹੈ ਜੀ।
ਵੀ ਬੱਬੂ ਜੀ ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ ਅੰਦਰ ਸੰਸਦ ਦੇ ਅੰਦਰ ਉਠਾਣਗੇ।
ਅੱਗੇ ਅੱਗੇ ਕੀ ਹੋਊਗਾ?
ਅੱਗੇ ਵੇਖੋ,
ਚੁੱਪ ਚੁੱਪ ਚੁੱਪ, ਇੱਕ ਮਿੰਟ ਖਲੋ।
ਜਦੋਂ ਕੁਰਸੀ ਮਿਲਦੀ ਆ।
ਇਹ ਤਾਕਤ ਜਿਹੜੀ ਹੈ ਨਾ ਉਹ ਸਿਧਾਂਤ ਮਾਰਦੀ ਹੁੰਦੀ। ਤੁਸੀਂ ਬਾਅਦ 'ਚ ਕੀ ਕਰਨਾ ਉਹ ਗੱਲਾਂ ਵੱਖਰੀਆਂ। ਤੁਸੀਂ ਆਹ ਗੱਲ ਮੰਨਦੇ ਹੋ ਕਿ ਇਨਸਾਨੀਅਤ ਦਾ ਘਾਣ ਦਿੱਲੀ ਦੇ ਬਾਰਡਰਾਂ ਤੇ ਤੇ ਪੰਜਾਬ ਦੇ ਬਾਰਡਰਾਂ ਤੇ ਆਪਾਂ ਕੀਤਾ ਤੇ ਹੋਇਆ, ਸਾਡੇ ਇੰਨੇ ਲੋਕ ਮਾਰੇ ਨੇ। ਮੈਨੂੰ ਇੰਨੀ ਗੱਲ ਕਹਿ ਕੇ ਤੁਸੀਂ ਆਪ ਦਾ ਕੂਚ ਕਰ ਲਓ। ਮੈਨੂੰ ਐਂ ਦੱਸੋ ਕਿ ਆਹ ਜਿਹੜੇ ਲੋਕ ਮਾਰੇ ਗਏ, ਜਿਹੜੀ ਇੰਨੀ ਬੰਬਾਰਮੈਂਟ ਕੀਤੀ ਗਈ, ਮਤਲਬ ਸਾਡੇ ਨਾਲ ਇਹ ਵਤੀਰਾ ਇਸ ਕਰਕੇ ਸੀ ਕਿ ਅਸੀਂ ਲੋਕ ਲੋਕਾਂ ਦੇ ਬੁਨਿਆਦੀ ਹੱਕਾਂ ਦੀ ਗੱਲ ਕਰਨ ਚੱਲੇ ਸੀ, ਤਾਂ ਕਰਕੇ। ਇਹ ਦੱਸੋ ਇਹ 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 ਸਹੀ ਹੈ।
ਰੱਖੋ ਰੱਖੋ, ਇਹ ਗੱਲ ਇਹ ਸਹੀ ਹੈ। ਜਿਹੜੀ ਗੱਲ ਇਹ ਰੱਖੋ।
ਮੈਂ ਕਿੰਨੀ ਪੁੱਛੀ ਇਹ ਦੱਸ ਦਿਓ, ਆਪਾਂ ਕੂਚ ਕਰਾਈਏ ਜੀ।
ਆਪਾਂ ਨਾਲ ਆ ਤੁਹਾਡੇ, ਆਪਾਂ ਤੁਹਾਡੀ ਗੱਲ ਹੀ ਰੱਖਾਂਗੇ, ਲੇਕਿਨ ਜੇ ਇੱਦਾਂ ਤੁਸੀਂ ਕਰੀ ਜਾਓਗੇ ਰੋਜ਼ ਰੋਜ਼, ਜਾਣਾ ਸੀ ਵੋਟਾਂ ਮੰਗਣ, ਫਿਰ ਤੰਗ ਕਰੀ ਜਾਓਗੇ।
ਇਹ ਤੰਗ ਨਹੀਂ ਜੀ।
ਚੌਦਾਂ ਸਨ ਤੋਂ
ਬਾਕੀ ਬਾਕੀ ਨੂੰ ਡੱਕੋ।
ਇਹ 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 ਤੰਗ ਨਹੀਂ ਜੀ। ਇਹ ਤੰਗ ਮੈਂ ਤੁਹਾਨੂੰ ਕਹਿਤਾ।
ਕਾਂਗਰਸ ਵਾਲੇ ਵੀ ਜਾਇਆ ਕਰਦੇ।
ਬਾਕੀ ਸਾਡੇ ਨਾਲ ਕਰਨਗੇ ਵਧੀਕੀ, ਉਹਨਾਂ ਨੂੰ ਵੀ ਡੱਕਾਂਗੇ।
ਸੁਣੋ ਸੁਣੋ, ਅਸੀਂ ਤੁਹਾਨੂੰ ਇਹ ਕਹਿੰਦੇ ਹਾਂ, ਅਸੀਂ ਤੁਹਾਨੂੰ ਤੰਗ ਨਹੀਂ ਕੀਤਾ, ਅਸੀਂ ਆਪ ਦਾ ਦਰਦ ਰੱਖਿਆ। ਤੇ ਜੇ ਤੁਸੀਂ ਦਰਦ ਨੂੰ ਜੇ ਤੁਸੀਂ ਦਰਦ ਨੂੰ
ਇੱਕ ਮਿੰਟ ਭਾਜੀ, ਭਾਈ ਭਾਈ ਇੱਕ ਮਿੰਟ। ਸਾਨੂੰ ਤੁਸੀਂ ਸਾਨੂੰ ਤੁਸੀਂ ਤੇਰਾਂ ਮਹੀਨੇ ਤੰਗ ਕੀਤਾ ਤੁਹਾਡੀ ਸਰਕਾਰ ਨੇ ਤੁਸੀਂ, ਫਿਰ ਹੁਣ ਕਿੰਨੇ ਅਹ ਮੇਰਾ ਖਿਆਲ ਦੋ ਮਹੀਨੇ ਹੈਗੇ। ਅਸੀਂ ਤੁਸੀਂ ਸਿਰਫ ਪੰਦਰਾਂ ਮਿੰਟ ਖਲੋਣ ਨਾਲ ਤੰਗ ਹੋ ਗਏ ਬਹੁਤ ਜ਼ਿਆਦਾ।
ਤੇਰਾਂ ਮਹੀਨੇ ਕਿੱਦਾਂ ਲੰਘੇ ਸਾਡੇ ਸਾਨੂੰ ਪਤਾ।
ਤੰਗ ਹੋ ਨਾ ਤੇ ਅਸੀਂ ਵਿਹਲੇ ਹੀ ਆ ਮਤਲਬ।
ਤੰਗ ਨਹੀਂ, ਅਸੀਂ ਤੁਹਾਡੀ ਆਰਾਮ ਨਾਲ ਗੱਲ ਸੁਣੀ ਭਾਈ ਸਾਹਿਬ, ਤੁਸੀਂ ਸੱਦਿਆ, ਅਸੀਂ ਖਲੋਤੇ ਹੀ ਆਰਾਮ ਨਾਲ, ਬੜੇ ਪਿਆ- ਆਪਣੇ ਭਰਾਵਾਂ ਨਾਲ ਬੈਠੇ ਆ, ਖਲੋਤੇ ਆ।
ਨਹੀਂ, ਬੱਬੂ ਜੀ ਕਹਿਣ ਦੇ ਵੀ ਸਾਨੂੰ ਤੁਸੀਂ ਤੰਗ ਨਾ ਕਰੋ ਏਦਾਂ ਰੋਜ਼ ਰੋਜ਼, ਮਤਲਬ ਸਾਨੂੰ ਤੁਸੀਂ ਦੋ ਤਿੰਨ ਸਾਲ ਤੰਗ ਕਰੋ, ਸਾਨੂੰ ਕੋਈ ਦੁੱਖ ਨਹੀਂ।
ਕੋਈ ਇਦਾਂ ਦੀ ਗੱਲ ਨਹੀਂ।
ਤੁਹਾਡਾ ਪੰਦਰਾਂ ਵੀਹ ਮਿੰਟ ਖਲੋਣ ਜੀ ਹੁਣ ਤੁਸੀਂ ਤੰਗ ਹੋ ਗਏ। ਸਾਡੇ 'ਚ ਤੇ ਆਪਣੇ 'ਚ ਹੌਸਲਾ ਦੇਖ ਲਓ ਕਿੰਨਾ ਕਿੰਨਾ ਹੌਸਲਾ ਸਾਡਾ।
ਇੱਕ ਮਿੰਟ, ਇੱਕ ਮਿੰਟ ਜੀ, ਇੱਕ ਮਿੰਟ, ਮੇਰੀ ਸੁਣੋ। ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਪ੍ਰਸ਼ਾਸਨ ਵੱਲੋਂ ਵੀ ਕਿ mode of code of conduct ਲੱਗਾ ਹੋਇਆ ਆ, ਬਿਲਕੁਲ ਮਾਡਲ ਕੰਡਕਟ ਹੈ ਇਲੈਕਸ਼ਨ ਦਾ। ਅਸੀਂ ਫਿਰ ਵੀ ਸ਼ੰਭੂ ਤੇ ਤੁਹਾਡੇ ਬੈਠੇ ਹੋਏ ਆ, ਅਸੀਂ ਫਿਰ ਵੀ ਤੁਹਾਡਾ ਖਨੌਰੀ ਮੰਨਦੇ।
ਇਲੈਕਸ਼ਨ ਹੋਣ ਦਿਓ ਫਿਰ।
ਸੁਣੋ ਸੁਣੋ,
ਜਿਹੜੀ ਕੋਈ ਗੱਲ ਹੈ ਕਰਨੇ।
ਮੈਂ ਕਹਿੰਦਾ ਜੀ, ਇਲੈਕਸ਼ਨ ਦੇ ਬਾਅਦ ਵੀ ਇਹਨਾਂ ਚੀਜ਼ਾਂ ਦਾ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਹੋਣ ਵਾਲਾ। ਮੈਂ ਸਾਰਿਆਂ ਨੂੰ ਠੋਕ ਕੇ ਕਹਿਣਾ, ਇਹ ਧਰਤੀ ਦੀ ਜੰਗ ਹੈ।
ਮੋਦੀ ਜੀ ਨੇ ਵੇਖੋ ਤੁਹਾਡੀ ਗੱਲਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਜਿਹੜੇ ਜਿਹੜੇ ਕਿ ਕਾਨੂੰਨ ਬਣਾਏ ਗਏ ਆ, ਜਿਹੜਾ ਬਿੱਲ ਲੈ ਕੇ ਆਏ ਕਿਸਾਨਾਂ, ਉਹਨਾਂ ਨੂੰ ਉਸ ਵੇਲੇ ਵਾਪਸ ਲਿਆ ਗਿਆ ਜਿਹੜਾ
ਮੈਂ
ਉਸੇ ਵੇਲੇ। ਇੱਕ ਮਿੰਟ ਮੇਰੀ ਗੱਲ ਸੁਣ ਲਓ।
ਮੈਂ ਜਵਾਬ ਦਿੰਦਾ।
ਉਹ ਕਿੰਨੇ ਕਿੰਨੇ ਮਹੀਨੇ
ਸਰ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ। ਉਹ ਬਿੱਲ ਦਾ ਜਿਹੜਾ ਫਰੇਮ ਬਾਕਸ ਸੀ, ਉਹ ਫਰੇਮ ਬਾਕਸ ਲੋਕਾਂ ਦੀਆਂ ਅੱਖਾਂ 'ਚ ਧੋਖਾ ਪਾਉਣ ਵਾਸਤੇ ਰਿਟਰਨ ਕੀਤਾ ਗਿਆ, ਵਾਪਸ ਕੀਤਾ ਗਿਆ। ਉਹਨਾਂ ਬਿੱਲਾਂ ਨੂੰ ਇਨ ਬਿਨ ਲਾਗੂ ਕਰਨ ਵਾਸਤੇ ਚੋਰ ਮੋਰੀਆਂ ਦੇ ਰਾਹੀਂ ਜਿਹੜੇ ਨੇ ਉਹ ਸਾਰੇ ਦੇ ਕਾਨੂੰਨ। ਮੈਂ ਮੇਰੀ ਸੁਣੋ, ਮੈਂ- ਮੈਂ ਸਰ, ਤੁਸੀਂ ਇਹ ਸਿਰ ਨਾ ਕਰੋ, ਨਹੀਂ ਸਿਰ ਨਾ ਕਰੋ। ਇਸ ਦੇਸ਼ ਦੀ ਪਾਰਲੀਮੈਂਟ 'ਚ ਭਾਜਪਾ ਸਰਕਾਰ ਦੀ ਸਰਕਾਰ ਚੱਲਦੇ ਆ, ਅਫਸੋਸ ਦੇ ਦੋ ਸ਼ਬਦ ਨੇ ਕਿ ਇੰਨੇ ਲੋਕ ਇਹਨਾਂ ਬਾਰਡਰਾਂ ਤੇ ਮਾਰੇ ਗਏ, ਸੋਲਾਂ ਹੁਣ ਮਰ ਗਏ। ਨਹੀਂ, ਤੁਸੀਂ ਹਮੇਸ਼ਾ ਨਹੀਂ ਜੀ, ਜਿਹੜੀ ਮੈਂ ਗੱਲ ਕਰਦਾ, ਸੋਲਾਂ ਹੁਣ ਮਰ ਗਏ, ਚਾਰ ਸੌ ਇੱਕੀ ਦੀ ਸਾਡੇ ਕੋਲ ਲਿਸਟ ਹੈ, ਤੁਸੀਂ ਹਸਪੀਟਲਾਂ ਤੋਂ ਲੈ ਲਓ। ਸੋਲਾਂ ਮਰ ਗਏ, ਤੇਤੀ ਜਿਹੜੇ ਨੇ ਲਾਈਫ ਟਾਈਮ ਦੇ ਲਈ ਫਿਜ਼ੀਕਲ ਹੈਂਡੀਕੈਪ ਹੋ ਗਏ, ਇੱਕ ਮੈਂਟਲੀ ਰਿਟਾਰਡਡ ਹੋ ਗਿਆ। ਕੀ ਇਹ ਸਰਕਾਰ ਦਾ ਤਸ਼ੱਦਦ ਨਹੀਂ? ਤੇ ਦੇਸ਼ ਦੀ ਰਾਜਧਾਨੀ ਜਿਹੜੀ
ਗੁਰਦਾਸਪੁਰ ਦਾ, ਜੇ ਤੁਸੀਂ ਕੋਈ ਸਾਡੇ ਮੂੰਹ ਚੋਂ ਕੋਈ ਆਪਾਂ ਕੋਈ ਐਸੇ ਸ਼ਬਦ ਜਿਹੜੇ ਕਿਸੇ ਨੂੰ ਪਿੰਚ ਕਰਨ ਜਾਂ ਦੇਣ ਨਹੀਂ ਕਿਤੇ, ਹਮੇਸ਼ਾ ਤੁਹਾਡੀ ਗੱਲ ਹੀ ਕੀਤੀ, ਜੋ ਸਹੀ ਗੱਲ ਸੀ ਉੱਥੇ ਜਾ ਕੇ ਰੱਖੀ ਆ। ਪਰ ਜੇ
ਤੁਹਾਡੀ।
ਸ਼ਬਦਾਂ 'ਚ ਵਧੀਆ ਤੇ ਸ਼ਬਦਾਂ 'ਚ ਗੱਲ ਸੋਹਣੀ ਲੱਗਦੀ। ਮੈਂ ਕਹਿੰਦਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਇੱਕ ਅਫਸਰ ਦਾ, ਉਹਨਾਂ ਦੀ ਵੀ ਗੱਲ ਸੁਣਨੀ ਚਾਹੀਦੀ। ਐਮਐਸਪੀ ਕਿੱਦਾਂ ਵਧੀ, ਇਹ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ। ਐਮਐਸਪੀ ਜਿਹੜੀ ਆ ਉਹ ਦੇਸ਼ ਦੀਆਂ ਸਰਕਾਰਾਂ ਦਾ ਉਹਦੇ ਵਿੱਚ ਕੋਈ ਵੱਡਾ ਰੋਲ ਨਹੀਂ।
ਧੱਕੋ ਨਾ ਇੰਨਾ ਨਾ ਤਾਂ ਕੋਈ ਪਿੱਛੇ ਥੋੜੇ ਆਹ ਡੇ ਮੀਡੀਆ ਵਾਲੇ।
ਤੁਹਾਡਾ ਇੱਕ ਐਕਟ ਹੈ ਜਿਹਨੂੰ ਤੁਸੀਂ ਸੀਏਸੀਪੀ ਕਹਿੰਦੇ ਹੋ। ਸੀਏਸੀਪੀ ਇਨਫਲੇਸ਼ਨ ਨਾਲ ਜੁੜੀ ਹੋਈ ਆ। ਜਦੋਂ ਇਨਫਲੇਸ਼ਨ ਇਨਕਰੀਜ਼ ਹੋਊਗੀ, ਸੀਏਸੀਪੀ ਦੇ ਵਿੱਚ ਐਮਐਸਪੀ ਜਿਹੜੀ ਆ ਉਹ ਪੁਆਇੰਟ ਛੇ ਪਰਸੈਂਟ ਜਿਹੜੀ ਆ ਵਾਧਾ ਹੋਣਾ ਹੀ ਹੋਣਾ। ਇਹਦੇ ਵਿੱਚ ਇਹ ਨਹੀਂ ਕਿ ਸਰਕਾਰਾਂ ਐਮਐਸਪੀ ਰੋਕ ਦੇਣਗੀਆਂ। ਉਦਣ ਰੋਕੋਗੇ ਤੁਸੀਂ ਜਿੱਦਣ ਇੱਕ ਕਾਰਪੋਰੇਟ ਨੂੰ ਸਭ ਕੁਝ ਦੇ ਕੇ ਸੀਏਸੀਪੀ ਬੰਦ ਕਰ ਦੋ, ਜਿੱਦਣ ਮੰਡੀ ਐਕਟ ਤੁਸੀਂ ਤੋੜ ਜਾਓਗੇ ਉਦਣ। ਇਹਦੇ ਵਿੱਚ ਸਰਕਾਰ ਇਹਦੇ ਵਿੱਚ ਸਰ ਸਰਕਾਰ ਕ੍ਰੈਡਿਟ ਲਈ ਜਾਵੇ ਕਿ ਅਸੀਂ ਐਮਐਸਪੀ ਵਧਾਤੀ।
ਮੰਡੀ ਐਕਟ ਸੈਂਟਰ ਦੇ ਹੱਥ 'ਚ ਨਹੀਂ ਹੈਗਾ, ਉਹ ਸਟੇਟ ਗਵਰਨਮੈਂਟ ਦਾ।
ਕਿਸਾਨ ਅੰਦੋਲਨ ਸ਼ੁਰੂ ਹੋਇਆ ਤੇ ਐਮਐਸਪੀ ਕਹਿਤਾ ਜੀ ਅਸੀਂ ਐਮਪੀ ਚ ਦਿੰਨੇ ਆ, ਐਮ ਉੱਥੇ ਹੈ ਹੀ ਨਹੀਂ ਜੀ। ਤੁਸੀਂ ਝੂਠ ਕਿਉਂ ਬੋਲਦੇ ਹੋ?
ਆਪਾਂ ਉਹ ਨਹੀਂ ਨਹੀਂ ਸੁਣੋ ਗੱਲ, ਚੰਡੀਗੜ੍ਹ ਕੋਈ ਨਹੀਂ ਆਇਆ, ਆਪਾਂ ਇੱਕ ਦਿਨ ਇੱਥੇ ਰੱਖ ਲੈਂਦੇ ਹਾਂ। ਆਪਾਂ ਜੀ ਆਪਾਂ ਇੱਥੇ ਬੈਠੀਏ, ਆਪਾਂ ਤੇ ਗੁਰਦਾਸਪੁਰ ਦੀ ਗੱਲ ਕਰਨੀ ਹੈ ਨਾ ਜੀ।
ਹਾਂਜੀ, ਨਾ ਨਾ ਜੀ, ਨਾ ਨਾ ਨਾ
ਤੁਸੀਂ ਗੁਰਦਾਸਪੁਰ ਨੂੰ ਰਿਪਰੈਜ਼ੈਂਟ
ਸੌ ਵੀਹ ਸੰਤ ਗੁਰਦਾਸਪੁਰ ਦੇ ਲੱਗੇ ਆ ਸੰਭੂ ਬਾਰਡਰ ਤੇ, ਉੱਥੇ ਚੱਲ ਗਏ।
ਨਾ ਨਾ, ਸਾਨੂੰ ਕੋਈ ਨਹੀਂ। ਠੀਕ ਹੈ ਜੀ, ਸਾਨੂੰ ਗੁਰਦਾਸਪੁਰ ਨਹੀਂ, ਅਸੀਂ
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ, ਹੁਣ ਤੱਕ ਕਿਹੜੀ ਆਵਾਜ਼?
ਇੱਕ ਵੇਖੋ,
ਪੰਜਾਬ ਦੇ ਹਿੱਤ ਦੀ ਗੱਲ ਕਰਦੇ ਹਾਂ ਜੀ, ਇਸ ਦੇਸ਼ ਦੇ ਕਿਸਾਨਾਂ ਦੀ ਹਿੱਤ ਦੀ ਗੱਲ ਕਰਦੇ ਹਾਂ।
ਅਸੀਂ ਵੀ ਕਿਸਾਨਾਂ ਦੇ ਹਿੱਤ ਦੀ ਗੱਲ
ਹਾਂ
ਠੀਕ ਹੈ ਜੀ, ਇਹ ਗੁਰਦਾਸਪੁਰ ਦਾ ਮਸਲਾ ਨਹੀਂ,
ਕਰਿਆ ਕਰਨਾ, ਕੋਈ ਐਸੀ ਗੱਲ ਨਹੀਂ ਕਰਦੇ।
ਨਹੀਂ, ਮਸਲਾ ਆਪਣੇ ਖੜੇ ਗੁਰਦਾਸਪੁਰ ਆਪਾਂ।
ਖੜੇ ਗੁਰਦਾਸਪੁਰ ਚ ਗੱਲ ਮੰਨ ਜਾਓ ਤੁਸੀਂ।
ਹਾਂਜੀ,
ਹਾਂ
ਚਲੋ ਪੰਜਾਬ ਦਾ ਮਸਲਾ ਹੈ,
ਨਹੀਂ ਨਹੀਂ
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜ਼ੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ
ਸਾਡੀ ਆਵਾਜ਼ ਕੱਲ
ਠੀਕ ਹੈ ਜੀ।
ਵੀ ਬੱਬੂ ਜੀ ਤੁਹਾਡੀ ਗੱਲ ਨੂੰ ਇੱਕ ਇਨ ਬਿਨ ਤੁਹਾਡੀ ਗੱਲ ਉੱਥੇ
ਹੂੰ
ਮੋਦੀ ਨੇ ਅੱਗੇ ਕੀ ਕਰਤਾ ਵਾ?
ਅੰਦਰ ਉਠਾਉਣਗੇ।
ਅੱਗੇ ਕੀ ਹੋਊਗਾ?
ਨਹੀਂ, ਅੱਗੇ ਵੇਖੋ ਜੋ ਕਰਨਗੇ।
ਥੱਲੇ ਥੱਲੇ ਥੱਲੇ, ਇੱਕ ਮਿੰਟ, ਚੁੱਪ ਚੁੱਪ ਚੁੱਪ, ਇੱਕ ਮਿੰਟ ਖਲੋ।
ਜਦੋਂ ਕੁਰਸੀ ਮਿਲਦੀ ਆ।
ਇਹ ਤਾਕਤ ਜਿਹੜੀ ਹੈ ਨਾ ਉਹ ਸਿਧਾਂਤ ਮਾਰਦੀ ਹੁੰਦੀ। ਤੁਸੀਂ ਬਾਅਦ ਚ ਕੀ ਕਰਨਾ ਉਹ ਗੱਲਾਂ ਵੱਖਰੀਆਂ। ਤੁਸੀਂ ਆਹ ਗੱਲ ਮੰਨਦੇ ਹੋ ਕਿ ਇਨਸਾਨੀਅਤ ਦਾ ਘਾਣ ਦਿੱਲੀ ਦੇ ਬਾਰਡਰਾਂ ਤੇ ਤੇ ਪੰਜਾਬ ਦੇ ਬਾਰਡਰਾਂ ਤੇ ਆਪਾਂ ਕੀਤਾ ਤੇ ਹੋਇਆ, ਸਾਡੇ ਇੰਨੇ ਲੋਕ ਮਾਰੇ ਨੇ। ਮੈਨੂੰ ਇੰਨੀ ਗੱਲ ਕਹਿ ਕੇ ਤੁਸੀਂ ਆਪ ਦਾ ਕੂਚ ਕਰ ਲਓ। ਮੈਨੂੰ ਐਂ ਦੱਸੋ ਕਿ ਆਹ ਜਿਹੜੇ ਲੋਕ ਮਾਰੇ ਗਏ, ਜਿਹੜੀ ਇੰਨੀ ਬੰਬਾਰਮੈਂਟ ਕੀਤੀ ਗਈ, ਮਤਲਬ ਸਾਡੇ ਨਾਲ ਇਹ ਵਤੀਰਾ ਇਸ ਕਰਕੇ ਸੀ ਕਿ ਅਸੀਂ ਲੋਕ ਲੋਕਾਂ ਦੇ ਬੁਨਿਆਦੀ ਹੱਕਾਂ ਦੀ ਗੱਲ ਕਰਨ ਚੱਲੇ ਸੀ, ਤਾਂ ਕਰਕੇ। ਇਹ ਦੱਸੋ, ਇਹ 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 ਸਹੀ ਆ?
ਰੱਖੋ ਰੱਖੋ, ਇਹ ਗੱਲ ਇਹ ਸਹੀ ਹੈ, ਜਿਹੜੀ ਗੱਲ ਇਹ ਰੱਖੋ, ਸਹੀ
ਤੁਹਾਡੇ ਨਾਲ ਆ ਹਰ
ਮੈਂ ਜਿੰਨੀ ਪੁੱਛੀ ਇਹ ਦੱਸ
ਗੱਲ ਹੈ।
ਗੱਲ ਤੇ ਤੁਹਾਡੀ ਗੱਲ ਠੀਕ ਆ, ਆਪਾਂ ਨਾਲ ਆ, ਆਪਾਂ ਨਾਲ ਆ ਤੁਹਾਡੇ, ਆਪਾਂ ਤੁਹਾਡੀ ਗੱਲ ਹੀ ਰੱਖਾਂਗੇ ਬਿਲਕੁਲ।
ਦਿਓ, ਆਪਾਂ ਕੂਚ ਕਰਾਈਏ ਅੱਗੇ ਉਹਨਾਂ।
ਲੇਕਿਨ ਜੇ ਇੱਦਾਂ ਤੁਸੀਂ ਕਰੀ ਜਾਓਗੇ ਰੋਜ਼ ਰੋਜ਼, ਫਿਰ ਜਾਣਾ ਸੀ ਵੋਟਾਂ ਮੰਗਣ, ਫਿਰ ਤੰਗ ਕਰੀ ਜਾਓਗੇ, ਫਿਰ ਇਹਨਾਂ ਤੋਂ
ਆ ਚੌਦਾਂ ਸੌ ਵੇਖ, ਚੌਦਾਂ ਸਨ ਤੋਂ ਦੇਖਿਆ
ਇਹ ਤੰਗ ਨਹੀਂ ਜੀ,
ਨਹੀਂ, ਬਾਕੀ ਨੂੰ ਕੀ
ਇਹ
ਗਿਆ ਸਾਡੇ
ਵੋਟਾਂ ਨਹੀਂ, ਬਾਕੀ ਬਾਕੀ ਨੂੰ ਡੱਕੋ, ਕਾਂਗਰਸ ਵਾਲੇ ਵੀ ਜਾਇਆ ਕਰਦੇ
ਇਹ ਇਹ ਤੰਗ ਨਹੀਂ ਜੀ, ਇਹ ਤੰਗ
ਬਾਕੀਆਂ ਨੂੰ ਵੀ
ਆਪ
ਮੈਂ ਜੀ ਮੈਂ ਤੁਹਾਨੂੰ
ਡੱਕਾਂਗੇ ਜੀ, ਜਦੋਂ ਬਾਕੀ
ਵਾਲੇ ਨੂੰ ਡੱਕੋ।
ਕਹਿਤਾ।
ਬਾਕੀ ਸਾਡੇ ਨਾਲ ਕਰਨਗੇ ਵਧੀਕੀ, ਉਹਨਾਂ ਨੂੰ ਵੀ ਡੱਕਾਂਗੇ।
ਠੀਕ ਹੈ ਜੀ, ਸੁਣੋ ਸੁਣੋ, ਅਸੀਂ ਤੁਹਾਨੂੰ ਇਹ ਕਹਿੰਦੇ ਹਾਂ, ਅਸੀਂ ਤੁਹਾਨੂੰ ਤੰਗ ਨਹੀਂ ਕੀਤਾ, ਅਸੀਂ ਆਪ ਦਾ ਦਰਦ ਰੱਖਿਆ। ਤੇ ਜੇ ਤੁਸੀਂ ਦਰਦ ਨੂੰ ਜੇ ਤੁਸੀਂ ਦਰਦ ਨੂੰ ਤੰਗ ਤੰਗੀ ਸਮਝਦੇ ਹੋ ਤਾਂ ਫਿਰ ਤਾਂ ਗੱਲ ਹੀ ਕੋਈ ਨਹੀਂ।
ਇੱਕ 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 ਮਿੰਟ ਭਾਈ, ਭਾਈ ਭਾਈ ਇੱਕ ਮਿੰਟ। ਸਾਨੂੰ ਤੁਸੀਂ ਸਾਨੂੰ ਤੁਸੀਂ ਤੇਰਾਂ ਮਹੀਨੇ ਤੰਗ ਕੀਤਾ ਤੁਹਾਡੀ ਸਰਕਾਰ ਨੇ ਉੱਥੇ, ਫਿਰ ਹੁਣ ਕਿੰਨੇ ਮੇਰਾ ਖਿਆਲ ਦੋ ਮਹੀਨੇ ਹੈਗੇ।
ਹਾਂਜੀ, ਆਉਣ ਲੱਗੇ ਜੀ।
ਹੁਣ ਤੇ ਹੁਣ ਤੇ ਕੁਝ ਹੋਣਾ ਨਹੀਂ, ਤੇ ਜੋ ਵੀ ਆਉਣਾ ਇਲੈਕਸ਼ਨ,
ਅਸੀਂ ਤੁਸੀਂ ਸਿਰਫ ਪੰਦਰਾਂ ਮਿੰਟ ਖਲੋਣ ਨਾਲ ਤੰਗ ਹੋ ਗਏ ਬਹੁਤ ਜ਼ਿਆਦਾ।
ਹਾਂਜੀ,
ਹੁਣ ਤੁਸੀਂ ਪੰਦਰਾਂ ਵੀਹ ਮਿੰਟ ਖਲੋਣ ਨਾਲ ਤੰਗ ਹੋ ਨਾ, ਤੇ ਅਸੀਂ
ਹੁਣ ਤੇ ਜੋ ਵੀ ਆਉਣਾ,
ਤੁਸੀਂ ਇੱਥੇ ਮਾੜਾ ਜਿਹਾ
ਵਿਹਲੇ ਹੀ
ਨਹੀਂ, ਅਸੀਂ
ਖਲੋ
ਆ ਮਤਲਬ।
ਤੰਗ ਨਹੀਂ, ਅਸੀਂ ਤੁਹਾਡੀ ਆਰਾਮ ਨਾਲ ਗੱਲ ਸੁਣੀ ਭਾਈ ਸਾਹਿਬ, ਤੁਸੀਂ ਸੱਦਿਆ, ਅਸੀਂ
ਜਾਓ, ਆਉਣ ਲੱਗੇ ਨੇ, ਬਸ ਆਉਣ ਲੱਗੇ।
ਹਰ ਗੱਲ ਤੁਹਾਡੀ ਸੁਣੀ।
ਖਲੋਤੇ ਹੀ ਆਰਾਮ ਨਾਲ, ਬੜੇ ਪਿਆ- ਆਪਣੇ ਭਰਾਵਾਂ ਨਾਲ ਬੈਠੇ ਆ, ਖਲੋਤੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈ।
ਨਹੀਂ, ਬੱਬੂ ਜੀ ਕਹਿਣ ਦੇ ਵੀ ਸਾਨੂੰ ਤੁਸੀਂ ਤੰਗ ਨਾ ਕਰੋ ਏਦਾਂ ਰੋਜ਼ ਰੋਜ਼,
ਵੇਖੋ
ਨਹੀਂ, ਰੋਜ਼ ਰੋਜ਼
ਮਤਲਬ ਸਾਨੂੰ ਤੁਸੀਂ ਦੋ ਤਿੰਨ ਸਾਲ ਤੰਗ ਕਰੋ, ਸਾਨੂੰ ਕੋਈ ਦੁੱਖ ਨਹੀਂ।
ਇਲੈਕਸ਼ਨ 'ਚ ਹੁਣ ਤੇ ਕੁਝ ਹੋਣਾ ਨਹੀਂ, ਹੁਣ ਇਲੈਕਸ਼ਨ 'ਚ ਕੁਝ ਹੋਣਾ।
ਤੁਹਾਡਾ ਪੰਦਰਾਂ ਵੀਹ ਮਿੰਟ ਖਲੋਣ 'ਚ ਹੁਣ ਤੁਸੀਂ ਤੰਗ ਹੋ ਗਏ। ਸਾਡੇ 'ਚ ਤੇ ਆਪਣੇ 'ਚ ਹੌਸਲਾ ਦੇਖ ਲਓ ਕਿੰਨਾ ਕਿੰਨਾ ਹੌਸਲਾ ਸਾਡਾ।
ਰੰਧਾਵਾ ਸਾਹਿਬ, ਮੇਰਾ ਇੱਕ ਮਿੰਟ ਇੱਕ ਮਿੰਟ ਜੀ, ਇੱਕ ਮਿੰਟ ਮੇਰੀ ਸੁਣੋ ਗੱਲ।
ਇਹ ਗੱਲ ਬਾਰ-ਬਾਰ ਕਹੀ ਜਾ ਰਹੀ ਪ੍ਰਸ਼ਾਸਨ ਵੱਲੋਂ ਵੀ ਕਿ mode of code of conduct ਲੱਗਾ ਹੋਇਆ ਆ, ਬਿਲਕੁਲ ਮਾਡਲ ਕੰਡਕਟ ਆ ਇਲੈਕਸ਼ਨ ਦਾ। ਅਸੀਂ ਫਿਰ ਵੀ ਸ਼ੰਭੂ ਤੇ ਤੁਹਾਡੇ ਬੈਠੇ ਹੋਏ ਆ, ਅਸੀਂ ਫਿਰ ਵੀ ਤੁਹਾਡਾ ਖਨੌਰੀ ਮੰਨਦੇ ਮਾਨ।
ਇਲੈਕਸ਼ਨ ਹੋਣ ਦਿਓ ਫਿਰ ਬਹਿ ਲੈਣੇ, ਜਿਹੜੀ ਕੋਈ ਗੱਲ ਹੈ ਕਰਨੇ ਕਿਸੇ ਲਈ ਹੋ ਸਕਦਾ ਇਹਨਾਂ ਹੋਣਾ ਨਹੀਂ।
ਸੁਣੋ ਸੁਣੋ, ਮੈਂ ਕਹਿੰਦਾ ਜੀ ਇਲੈਕਸ਼ਨ ਦੇ ਬਾਅਦ ਵੀ ਇਹਨਾਂ ਚੀਜ਼ਾਂ ਦਾ ਕੋਈ ਪੋਜ਼ਿਟਿਵ ਰਿਸਪਾਂਸ ਨਹੀਂ ਹੋਣ ਵਾਲਾ। ਮੈਂ ਸਾਰਿਆਂ ਨੂੰ ਠੋਕ ਕੇ ਕਹਿਣਾ, ਇਹ ਧਰਤੀ ਦੀ ਜੰਗ ਆ।
ਦੇਖੋ ਦੇਖੋ ਮੋਦੀ ਜੀ ਨੇ, ਦੇਖੋ ਮੇਰੀ ਗੱਲ ਤੁਹਾਡੀ ਗੱਲਾਂ ਨੂੰ ਮੁੱਖ ਰੱਖਦੇ ਹੋਏ ਤੁਸੀਂ ਵੀ ਜਿਹੜੇ ਜਿਹੜੇ ਕਿ ਕਾਨੂੰਨ ਬਣਾਏ ਗਏ ਆ, ਜਿਹੜਾ ਬਿੱਲ ਲੈ ਕੇ ਆਏ ਕਿਸਾਨਾਂ, ਉਹਨਾਂ ਨੂੰ ਉਸ ਵੇਲੇ ਵਾਪਸ ਲਿਆ ਗਏ ਜਿਹੜਾ ਤੁਸੀਂ ਜਿਹੜੇ ਜਿਹੜੇ
ਸੁਣੋ ਜੀ, ਕਿਹੜਾ ਜੀ? ਮੈਂ ਨਾ
ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਿਓ।
ਮੈਂ ਜਵਾਬ ਦਿੰਦਾ ਜੀ ਸਰ, ਮੈਂ ਜਵਾਬ ਦੇਣਾ, ਮੈਂ ਜਵਾਬ ਦੇਣਾ।
ਉਹ ਉਹ ਕਿੰਨੇ ਕਿੰਨੇ ਮਹੀਨੇ ਬਹਿ ਕੇ ਲਿਆ ਉਹ?
ਉਹ ਬਿੱਲ ਦਾ ਜਿਹੜਾ ਫਰੇਮ ਬਾਕਸ ਸੀ, ਉਹ ਫਰੇਮ ਬਾਕਸ ਲੋਕਾਂ ਦੀਆਂ ਅੱਖਾਂ 'ਚ ਧੋਖਾ ਪਾਉਣ ਵਾਸਤੇ ਰਿਟਰਨ ਕੀਤਾ ਗਿਆ, ਵਾਪਸ ਕੀਤਾ ਗਿਆ। ਉਹਨਾਂ ਬਿੱਲਾਂ ਨੂੰ ਇਨ ਬਿਨ ਲਾਗੂ ਕਰਨ ਵਾਸਤੇ ਚੋਰ ਮੋਰੀਆਂ ਦੇ ਰਾਹੀਂ ਜਿਹੜੇ ਨੇ ਉਹ ਸਾਰੇ ਦੇ ਕਾਨੂੰਨ ਇੱਥੇ। ਮੇਰੀ ਸੁਣੋ, ਮੈਂ ਮੈਂ ਸਰ, ਤੁਸੀਂ ਇਹ ਸਿਰ ਨਾ ਨਹੀਂ ਨਹੀਂ ਸਿਰ ਨਾ ਘੁਮਾਓ ਮੇਰੀ ਗੱਲ।